ਹੈਲੋ ਜੀ, ਸਤਿ ਸ਼੍ਰੀ ਅਕਾਲ। ਤੇ ਅੱਜ ਅਸੀਂ ਬਣਾਉਣ ਲੱਗੇ ਹਾਂ ਜੀ ਖਿਚੜੀ, ਤੇ ਚਲੋ ਫਿਰ ਬਣਾਉਣੇ ਆ ਜੀ। ਰੈਡੀ ਹੋ?
ਆਜੋ ਫਿਰ ਨਾਲੇ ਬਣਾਉਂਦੇ ਆ ਜੀ ਖਿਚੜੀ ਤੇ ਨਾਲੇ ਕਰਦੇ ਆ ਗੱਲਾਂ ਬਾਤਾਂ। ਚਲੋ ਫਿਰ ਆਪਾਂ ਚੱਕਿਆ ਪਿਆਜ਼ ਤੇ ਟਮਾਟਰ ਤੇ ਚਲੋ ਇਹਨੂੰ ਧੋ ਲਿਆਈਏ ਤੇ ਨਾਲੇ ਲਈਏ ਛਿੱਲ ਫਿਰ। ਚਲੋ ਤੁਰੋ ਫਿਰ।
ਹਾਂਜੀ, ਤੇ ਆਪਾਂ ਪਿਆਜ਼ ਤੇ ਟਮਾਟਰ ਨੂੰ ਹੁਣ ਧੋ ਲਿਆਏ ਆ ਤੇ ਇਹਨਾਂ ਨੂੰ ਛਿੱਲ ਲਿਆ ਵਾ ਤੇ ਹੁਣ ਆਪਾਂ ਇਹਨਾਂ ਨੂੰ ਕੱਟਣ ਲੱਗੇ ਆ। ਚਲੋ ਆਜੋ। ਓਹੋ, ਮੇਰੇ ਹੱਥ ਇਹਨਾਂ ਨੂੰ ਆਇਲ ਲੱਗਣ ਕਰਕੇ ਥੋੜੇ ਜਿਹੇ ਫਿਸਲਦੇ ਪਏ।
ਚਲੋ ਜੀ, ਆਪਾਂ ਹੱਥ ਕਰ ਲਏ ਸੀਗੇ ਸਾਫ਼ ਤੇ ਹੁਣ ਵੇਖਿਓ ਅਸੀਂ ਕੱਟਦੇ ਪਿਆਜ਼ ਤੇ ਟਮਾਟਰ। ਉਹ ਪਹਿਲਾਂ ਤੇ ਹੱਥ ਇੰਨਾ ਫਿਸਲਣ ਡਿਆ, ਮੈਨੂੰ ਤੇ ਐਂ ਲੱਗਣਾ ਕਿਤੇ ਮੈਂ ਉਂਗਲ ਉਂਗਲ ਹੀ ਨਾ ਵਢਾ ਲਾਂ। ਪਿਆਜ਼ ਟਮਾਟਰ ਦਾ ਤਾਂ ਪਤਾ ਨਹੀਂ, ਜਿੰਨੇ ਮੇਰੇ ਹੱਥ ਫਿਸਲਣ ਡੇ ਮੈਨੂੰ ਲੱਗਣ ਡਿਆ ਕਿ ਮੈਂ ਉਂਝ ਹੀ ਉਂਗਲ ਉਂਗਲ ਵਢਾ ਕੇ ਬਹਿ ਜਾਣਾ। ਚਲੋ
ਉੱਨੀ ਸੌ ਨੱਬੇ ਵਾਲੇ ਜਾਂ ਉੱਨੀ ਸੌ ਨੱਬੇ ਤੋਂ ਲੈ ਕੇ ਜਿਹੜੇ ਦੋ ਹਜ਼ਾਰ ਸਨ ਵਾਲੇ, ਉਹਨਾਂ ਨੂੰ ਤਾਂ ਪਤਾ ਹੀ ਹੋਣਾ, ਜਦੋਂ ਕਿਤੇ ਮੀਂਹ ਆਉਂਦਾ ਹੁੰਦਾ ਸੀ ਨਾ ਤੇ ਆਪਣੀਆਂ ਮੰਮੀਆਂ ਪੂਰਾ ਟਾਈਮ ਵੇਟ ਕਰਦੀ ਰਹਿੰਦੀ ਕਦੋਂ ਮੀਂਹ ਹਟੂਗਾ ਤੇ ਕਦੋਂ ਆਪਾਂ ਰੋਟੀ ਬਣਾਵਾਂਗੇ, ਕਿਉਂਕਿ ਉਹਨਾਂ ਟਾਈਮਾਂ ਤੇ ਇੰਨਾ ਜ਼ਿਆਦਾ ਗੈਸ ਐਲਪੀਜੀ ਇੰਨਾ ਜ਼ਿਆਦਾ ਨਹੀਂ ਸੀ। ਉਦੋਂ ਇਹ ਹੁੰਦਾ ਸੀ ਕਿ ਚੱਲ ਭੈਣੇ ਜਿਹੜਾ ਗੈਸ ਬਚੇ ਓਨਾ ਹੀ ਸਹੀ, ਨਹੀਂ ਭੈਣੇ ਜ਼ਿਆਦਾ ਦਿਨ ਕੱਢ ਜੂਗਾ, ਐ ਸੋਚਦੇ ਹੁੰਦੇ ਸੀ ਕਿ ਹਾਏ ਜ਼ਿਆਦਾ ਦਿਨ ਕੱਢ ਜੂਗਾ। ਉਦੋਂ ਇਹ ਇਹ ਗੈਸ ਹੁਣ ਹੀ ਜ਼ਿਆਦਾ ਆਈ, ਉਦੋਂ ਥੋੜਾ ਇੰਨਾ ਜ਼ਿਆਦਾ ਟ੍ਰੈਂਡ ਹੁੰਦਾ ਸੀ। ਉਦੋਂ ਤੇ ਮੀਂਹ ਜਦੋਂ ਕਿਤੇ ਆਉਣਾ ਤੇ ਉਡੀਕਦੇ ਰਹਿਣਾ, ਹਾਏ ਕਦੋਂ ਮੀਂਹ ਹਟੂਗਾ, ਕਦੋਂ ਮੀਂਹ ਹਟੂਗਾ ਤੇ ਕਦੋਂ ਅਸੀਂ ਰੋਟੀਆਂ ਬਣਾਵਾਂਗੇ। ਤੇ ਜੇ ਕਿਤੇ ਮੀਂਹ ਨਹੀਂ ਹਟਦਾ ਤੇ ਫਿਰ ਬਣਦੀ ਸੀਗੀ ਖਿਚੜੀ ਤੇ ਜਾਂ ਬਣਦੇ ਸੀ ਲੂਣ ਵਾਲੇ ਚੌਲ, ਕਿਉਂਕਿ ਇਹ ਜਲਦੀ ਬਣ ਜਾਂਦੇ ਸੀ ਤੇ ਇਹਦੇ ਵਿੱਚ ਜ਼ਿਆਦਾ ਬਾਹਰ ਅੰਦਰ ਆਉਣ ਦਾ ਕੋਈ ਦਿੱਕਤ ਨਹੀਂ ਹੁੰਦੀ। ਪਰ ਉਹ ਦਿਨ ਨਹੀਂ ਵਾਪਸ ਆਉਂਦੇ। ਹੁਣ ਗੈਸ ਵੀ ਆ ਗਏ, ਚੁੱਲ੍ਹੇ ਵੀ ਆ ਗਏ, ਪਰ ਆਪਾਂ ਹੁਣ ਰਲ ਕੇ ਬਹਿੰਦੇ ਵੀ ਨਹੀਂ ਆ। ਹੁਣ ਤੇ ਖਿਚੜੀ ਵੀ ਨਹੀਂ ਚੰਗੀ ਲੱਗਦੀ। ਪਹਿਲਾਂ ਇਹੋ ਖਿਚੜੀ ਇੰਨੀ ਵਧੀਆ ਲੱਗਦੀ ਸੀਗੀ, ਕਿਉਂਕਿ ਉਹਦਾ ਆਪਾਂ ਸਾਰੇ ਇੱਕ ਦੂਜੇ ਦੇ ਨਾਲ ਲੜ ਲੜ ਕੇ ਖਾਣੀ। ਹਾਏ ਮੈਨੂੰ ਥੋੜੀ ਦਿੱਤੀ, ਮੈਨੂੰ ਜ਼ਿਆਦੀ ਦੇ ਦਿੱਤੀ, ਤੂੰ ਜ਼ਿਆਦੀ ਕਾਹਤੋਂ ਲਈ ਹੈ।
ਤੇ ਹੁਣ ਹੁਣ ਤੇ ਵੇਖ ਕੇ ਆਪਾਂ ਨੱਕ ਬੁੱਲ ਵੱਟਦੇ ਆ। ਹੁਣ ਤੇ ਉਦੋਂ ਕਿਤੇ ਬਣਦੀ ਆ ਜਦੋਂ ਕਿਤੇ ਤਬੀਅਤ ਠੀਕ ਨਾ ਹੋਵੇ। ਤੇ ਆਪਣੇ ਪੰਜਾਬ 'ਚ ਤੇ ਮੈਨੂੰ ਲੱਗਦਾ ਖਿਚੜੀ ਬਣਦੀ ਆ ਜੀ ਉਹ ਮਾਵਾਂ ਦੀ, ਮਾਂਹ ਦੀ ਦਾਲ, ਮਾਂਹ ਦੀ ਜਾਂ ਫਿਰ ਉਹਦੀ ਮੂੰਗੀ ਗ੍ਰੀਨ ਵਾਲੀ। ਪਰ ਆਪਾਂ ਅੱਜ ਬਣਾਉਣ ਲੱਗੇ ਆ ਜੀ ਯੈਲੋ, ਪੀਲੀ ਦਾਲ ਨਹੀਂ ਹੁੰਦੀ ਜਿਹੜੀ, ਪੀਲੀ ਦਾਲ ਦੀ। ਤੇ ਆਪਾਂ ਹੁਣ ਇਹਦੇ ਵਿੱਚ ਆਪਾਂ ਸਬਜ਼ੀਆਂ ਨਹੀਂ ਪਾਉਣੀਆਂ, ਆਪਾਂ ਬਿਲਕੁਲ ਸਿੰਪਲ ਤਰੀਕੇ ਨਾਲ ਬਣਾਉਣੀ ਆ ਖਿਚੜੀ। ਕੋਈ ਇਹਦੇ 'ਚ ਮੇਕਅਪ ਨਹੀਂ ਕਰਨਾ, ਤਾਮ ਜਾਮ ਕੁਛ ਨਹੀਂ ਕਰਨਾ, ਇੱਕਦਮ ਸਿੰਪਲ। ਤੇ ਹੁਣ ਆਪਾਂ ਨੇ ਟਮਾਟਰ ਵੀ ਕੱਟ ਲਏ ਤੇ ਪਿਆਜ਼ ਵੀ ਕੱਟ ਲਿਆ ਤੇ ਹੁਣ ਆਪਾਂ ਆਪਣਾ ਚੁੱਲ੍ਹਾ ਤਾਣ ਲੱਗੇ ਹਾਂ।
ਚਲੋ ਜੀ, ਆਪਾਂ ਤਾਲਿਆ ਜੀ ਆਪਣਾ ਚੁੱਲ੍ਹਾ। ਲਓ ਜੀ, ਕੁੱਕਰ ਆਪਣਾ ਹੋ ਗਿਆ ਗਰਮ ਤੇ ਹੁਣ ਆਪਾਂ ਇਹਦੇ ਚ ਪਾਵਾਂਗੇ ਜੀ ਚੁੰਡੁਕ ਘਿਓ, ਕਿਉਂਕਿ ਖਿਚੜੀ ਤਾਂ ਫਿਰ ਦੇਸੀ ਘਿਓ ਦੀ ਚੰਗੀ ਲੱਗਦੀ ਆ, ਤੇਲ ਤੂਲ ਤੇ ਕਿੱਥੇ ਚੰਗੇ ਲੱਗਦੇ ਆ। ਚਲੋ ਜੀ, ਆਪਾਂ ਇਹਦੇ ਚ ਪਾਤਾ ਘਿਓ ਤੇ ਹੁਣ ਆਪਾਂ ਪਾਵਾਂਗੇ ਜੀ ਚੁਟਕੀ ਕੁ ਜੀਰਾ। ਜ਼ਿਆਦਾ ਜੀਰਾ ਨਹੀਂ, ਕਿਉਂਕਿ ਜ਼ਿਆਦਾ ਚੰਗਾ ਜਿਹਾ ਨਹੀਂ ਲੱਗਦਾ, ਥੋੜਾ ਜਿਹਾ ਜੀਰਾ ਪਾਵਾਂਗੇ। ਆਪਾਂ ਆਪਣੀ ਕੁਆਂਟੀਟੀ ਦੇ ਹਿਸਾਬ ਨਾਲ ਪਾਉਣ ਲੱਗੇ ਆ ਨਾ। ਓਹੋ, ਇਹ ਤਾਂ ਹਜੇ ਗਰਮ ਨਹੀਂ ਸੀ ਹੋਇਆ, ਚਲੋ ਕੋਈ ਗੱਲ ਨਹੀਂ, ਹੋ ਜਾਊਗਾ। ਆ ਜਾਓ ਜੀ, ਹੁਣ ਅੱਜ ਤੁਹਾਨੂੰ ਅਸੀਂ ਖਿਚੜੀ ਖਵਾਵਾਂਗੇ, ਖਿਚੜੀ ਬਿਨਾਂ ਮੇਕਅਪ ਵਾਲੀ, ਇੱਕਦਮ ਸਿੰਪਲ। ਇਹ ਥੋੜਾ ਜਿਹਾ ਗਰਮ ਹੋ ਜੇ, ਚਟਕਾਰੇ ਮਾਰੂਗਾ ਤੇ ਫਿਰ ਅਸੀਂ ਇਹ ਚ ਪਾਵਾਂਗੇ ਜੀ ਪਿਆਜ਼। ਤੇ ਹੁਣ ਮੈਂ ਇੱਕ ਪਲੇਟ ਲੈ ਕੇ ਆਵਾਂ, ਕਿਉਂਕਿ ਫਿਰ ਇਹਨੂੰ ਇਹਨੂੰ ਮੈਂ ਕਿੱਥੇ ਰੱਖੂੰਗੀ? ਨਹੀਂ, ਇਹਦੇ ਤੇ ਰੱਖ ਲੂੰਗੀ। ਕਿਉਂ ਇੰਨੀਆਂ ਪਲੇਟਾਂ ਜੂਠੀਆਂ ਕਰਨੀਆਂ ਵਾ? ਮੈਂ ਇਹਦੀ ਵੇਟ ਕਰਦੀ ਪਈ ਆ ਕਿ ਇਹ ਗਰਮ ਹੋ ਜੇ ਇੱਕਦਮ ਤੇ ਫਿਰ ਮੈਂ ਇਹਦੇ ਚ ਅਨੀਅਨ ਡਾਲ ਦੂੰ। ਫਿਰ ਥੋੜੇ ਜਿਹੇ ਮੈਂ ਪਿਆਜ਼ ਭੁੰਨੂਗੀ ਬਸ। ਇਹਨੂੰ ਹੁਣ ਹੋ ਗਿਆ, ਹੋ ਗਿਆ ਜੀ। ਓਹੋ, ਇਹ ਤੇ ਆਪਣਾ ਉਤਲਾ ਚਲਾਇਆ ਹੀ ਨਹੀਂ ਆ, ਇੱਥੇ ਤਾਂ ਧੂਆਂ ਧੂਆਂ ਹੋ ਜਾਣਾ। ਚਲੋ, ਇਹਨੂੰ ਅਸੀਂ ਦਿੱਤਾ ਚਲਾ, ਨਹੀਂ ਤਾਂ ਇੱਥੇ ਤਾਂ ਹੁਣ ਧੂਏ ਧੂਏ ਹੋ ਜਾਣੇ ਸੀਗੇ। ਤੁਹਾਨੂੰ ਇਹਦੀ ਇਹਦੀ ਆਵਾਜ਼ ਆਉਂਦੀ ਪਈ ਆ? ਓਹੋ, ਇਹਦੀ ਆਵਾਜ਼ ਆਉਂਦੀ ਪਈ ਹੋਣੀ ਤੁਹਾਨੂੰ। ਹੁਣ ਤੇ ਨਹੀਂ ਆਉਂਦੀ? ਇਹਨੂੰ ਆਪਾਂ ਥੋੜਾ ਜਿਹਾ ਭੁੰਨਣਾ ਵਾ, ਥੋੜਾ ਜਿਹਾ, ਕਿਉਂਕਿ ਖਿਚੜੀ ਬਣਾਉਣੇ ਆ ਤੇ ਇਹਨੇ ਪੱਕ ਤੇ ਬਾਅਦ ਵਿੱਚ ਜਾਣਾ। ਇਹਨੂੰ ਥੋੜਾ ਜਿਹਾ ਭੁੰਨਣਾ ਹੈ, ਠੀਕ ਆ। ਚਲੋ ਜੀ, ਹੁਣ ਇਹਨੂੰ ਥੋੜਾ ਜਿਹਾ ਇਹਨੂੰ ਭੁੰਨ ਲੈਣਾ ਵਾ। ਉਹਨਾਂ ਚ ਆਪਾਂ ਜਿਹੜੀ ਦਾਲ ਸੀਗੀ ਤੇ ਜਿਹੜੇ ਕਣੀਆਂ ਚੌਲ ਹੁੰਦੇ ਨਾ ਕਣੀਆਂ, ਉਹਨਾਂ ਨੂੰ ਆਪਾਂ ਭਿਉਂ ਕੇ ਰੱਖਤਾ ਸੀਗਾ ਥੋੜਾ ਟਾਈਮ ਪਹਿਲਾਂ ਹੀ। ਦੇਖੋ, ਇਹਨਾਂ ਨੂੰ ਆਪਾਂ ਭਿਉਂ ਕੇ ਪਹਿਲਾਂ ਹੀ ਰੱਖ ਦਿੱਤਾ ਸੀਗਾ। ਹੁਣ ਆਪਾਂ ਇੱਕ ਵਾਰੀ ਇਹਦਾ ਪਾਣੀ ਕੱਢ ਕੇ ਫਿਰ ਤੋਂ ਧੋਵਾਂਗੇ, ਕਿਉਂਕਿ ਮੈਨੂੰ ਤਸੱਲੀ ਜੀ ਨਹੀਂ ਹੁੰਦੀ ਏਦਾਂ। ਲੋ ਜੀ, ਸਾਡਾ ਹੁਣ ਮਸਾਲਾ ਜਿਹੜਾ ਉਹ ਭੁੰਨ ਗਿਆ ਵਾ ਤੇ ਹੁਣ ਆਪਾਂ ਇਹਦੇ ਚ ਪਾਵਾਂਗੇ ਜੀ ਨਮਕ ਤੇ ਹਲਦੀ। ਆਪਾਂ ਇਹਦੇ ਚ ਜੋ ਮਿਰਚੀ ਵਾਲਾ ਤੜਕਾ ਵਾ ਨਾ, ਉਹ ਅਸੀਂ ਬਾਅਦ ਚੋਂ ਲਾਵਾਂਗੇ ਜਦੋਂ ਬਣ ਜੂਗੀ ਉੱਪਰ ਦੀ। ਹੁਣ ਅਸੀਂ ਇਹਦੇ ਚ ਜ਼ਿਆਦਾ ਮਸਾਲੇ ਨਹੀਂ ਪਾਉਣੇ, ਕਿਉਂਕਿ ਆਪਾਂ ਸਿਰਫ ਨਮਕ ਤੇ ਹਲਦੀ, ਓਨਲੀ ਮਿਰਚੀ ਉਹ ਅਸੀਂ ਬਾਕੀ ਨਮਕ ਤੇ ਹਲਦੀ ਹੁਣ ਮੈਂ ਪਾਉਣ ਲੱਗੀ ਆ ਤੇ ਬਾਕੀ ਹੁਣ ਮੈਂ ਮਿਰਚਾਂ ਬਾਅਦ ਵਿੱਚ ਪਾਉਂਗੀ। ਓਹੋ, ਮੇਰੇ ਹੱਥ ਨੂੰ ਮਿਰਚ ਲੱਗ ਗਈ।
ਚਲੋ, ਹੁਣ ਇਹਨਾਂ ਨੂੰ ਆਪਾਂ ਮਸਾਲਾ, ਨਮਕ ਤੇ ਹਲਦੀ ਬਸ ਪਾਈ ਆ। ਆਪਾਂ ਤੁਹਾਨੂੰ ਜਿੱਦਾਂ ਪਹਿਲਾਂ ਹੀ ਦੱਸਤਾ ਸੀ ਨਾ ਕਿ ਆਪਾਂ ਸਿੰਪਲ ਬਣਾਉਣ ਲੱਗੇ ਆ, ਕੋਈ ਜ਼ਿਆਦਾ ਇਹ 'ਚ ਮੇਕਅਪ ਨਹੀਂ ਕਰਨਾ ਕਿ ਸਬਜ਼ੀਆਂ ਨਹੀਂ ਪਾਉਣੀਆਂ, ਕਿਉਂਕਿ ਅਸੀਂ ਬਣਾਉਣੀ ਸਿੰਪਲ ਸੀਗੀ। ਤੇ ਚਲੋ ਜੀ, ਹੁਣ ਅਸੀਂ ਇਹਦੇ ਚ ਹੁਣ ਪਾਉਣ ਲੱਗੇ ਹਾਂ ਜੀ ਉਹ ਪੀਲੀ ਦਾਲ ਹੁੰਦੀ ਨਾ, ਪੀਲੀ ਦਾਲ, ਉਹ ਵਾਲੀ ਤੇ ਰਾਈਸ। ਹੁਣ ਇਹ ਨਾ ਕਹਿਣ ਲੱਗ ਜਾਓ ਕਿ ਸਾਨੂੰ ਤਾਂ ਖਿਚੜੀ ਬਣਾਉਣੀ ਆਉਂਦੀ ਸੀਗੀ। ਤੁਹਾਨੂੰ ਆਉਂਦੀ ਸੀਗੀ, ਕਈ ਲੋਕਾਂ ਨੂੰ ਤਾਂ ਚਾਹ ਦਾ ਵੀ ਨਹੀਂ ਪਤਾ ਕਿ ਚਾਹ ਕਿੱਦਾਂ ਬਣਦੀ ਆ। ਤੇ ਜਿਨ੍ਹਾਂ ਨੂੰ ਨਹੀਂ ਬਣਾਉਣੀ ਆਉਂਦੀ, ਉਹਨਾਂ ਨੂੰ ਮੈਂ ਸਿਖਾਉਂਦੀ ਪਈ ਆ। ਤੇ ਜੇ ਤੁਹਾਨੂੰ ਮੇਰਾ ਵੀਡੀਓ ਚੰਗਾ ਲੱਗੂਗਾ ਤੇ ਤੁਸੀਂ ਸਬਸਕ੍ਰਾਈਬ ਵੀ ਕਰ ਲਿਓ ਤੇ ਲਾਈਕ ਵੀ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ, ਤਾਂ ਕਿ ਜਿਨ੍ਹਾਂ ਨੂੰ ਖਿਚੜੀ ਨਹੀਂ ਬਣਾਉਣੀ ਆਉਂਦੀ ਉਹਨਾਂ ਨੂੰ ਵੀ ਆ ਜਾਵੇ। ਤੇ ਹੁਣ ਮੈਂ ਪਾਉਣ ਲੱਗੀ ਹਾਂ ਜੀ ਪਾਣੀ, ਤੇ ਉਸ ਤੋਂ ਬਾਅਦ ਆਉਣਗੀਆਂ ਸੀਟੀਆਂ। ਇਹ ਖਿਚੜੀ ਆਪਾਂ ਪਹਿਲਾਂ ਹੀ ਭਿਓ ਕੇ ਰੱਖੀ ਨਾ, ਤੇ ਇਹਨੂੰ ਜ਼ਿਆਦੀਆਂ ਸੀਟੀਆਂ ਲਵਾਉਣ ਦੀ ਲੋੜ ਨਹੀਂ ਪੈਣੀ ਮੈਨੂੰ, ਦੋ ਸੀਟੀਆਂ 'ਚ ਹੀ ਹੋ ਜਾਣੀ ਆ, ਕਿਉਂਕਿ ਆਪਾਂ ਪਹਿਲਾਂ ਹੀ ਭਿਓ ਕੇ ਰੱਖਤੀ ਇਸੇ ਕਰਕੇ ਕਿ ਜਲਦੀ ਬਣ ਜੂਗੀ। ਚਲੋ ਠੀਕ ਆ ਜੀ, ਹੁਣ ਮੈਂ ਇਹਨੂੰ ਢੱਕਣ ਨੂੰ ਬੰਦ ਕਰਨ ਲੱਗੀ ਆ। ਚਲੋ, ਇਹਨੂੰ ਕਰਤਾ ਬੰਦ ਤੇ ਹੁਣ ਸੀਟੀਆਂ ਆਉਣਗੀਆਂ ਤੇ ਫਿਰ ਤੁਹਾਨੂੰ ਮੈਂ ਦੱਸੂੰਗੀ ਕਿਵੇਂ ਦੀ ਬਣੀ ਆ। ਚਲੋ ਜੀ, ਸੀਟੀਆਂ ਹੁਣ ਲੱਗ ਗਈਆਂ ਵਾ ਤੇ ਇਹਦੇ ਇੰਜ ਕੱਢਣਾ ਨਾ ਭੁੱਲਿਓ ਕਿਤੇ। ਆ ਦੇਖੋ ਇੰਜ, ਇਹ ਜ਼ਰੂ ਬਹੁਤ ਜ਼ਰੂਰੀ ਹੈ, ਨਹੀਂ ਤੇ ਉਲਟ ਵੀ ਸਕਦਾ ਵਾ। ਉਹ ਅੱਗੇ ਵੀ ਹੈਗੀ ਸੀ। ਲੋ ਖਿਚੜੀ।
ਚੱਕੋ, ਸਾਡੀ ਖਿਚੜੀ ਹੋ ਚੁੱਕੀ ਆ ਰੈਡੀ। ਤੇ ਆਪਾਂ ਇਹਦੇ ਵਿੱਚ ਪਹਿਲਾਂ ਮਿਰਚਾਂ ਦਾ ਤੜਕਾ ਨਹੀਂ ਪਾਇਆ ਕਿਉਂਕਿ ਆਪਾਂ ਇਹਦੇ ਜਵਾਕਾਂ ਵਾਸਤੇ ਕੱਢਣੀ ਸੀਗੀ। ਤੇ ਹੁਣ ਇਹਨੂੰ ਕੱਢਾਂਗੇ ਅਸੀਂ ਜਵਾਕਾਂ ਵਾਸਤੇ ਤੇ ਉੱਪਰੋਂ ਲਾਵਾਂਗੇ ਜੀ ਤੜਕਾ। ਤੇ ਗੱਲਾਂ ਬਾਤਾਂ ਕਰਦੇ ਪਤਾ ਹੀ ਨਹੀਂ ਲੱਗਾ ਕਦੋਂ ਸਾਡੀ ਖਿਚੜੀ ਬਣ ਗਈ। ਬਸ ਹੁਣ ਉੱਤੋਂ ਤੜਕਾ ਲੱਗੂਗਾ ਤੇ ਬਾਕੀ ਹੁਣ ਹੋ ਚੁੱਕੀ ਹੈ ਜੀ ਰੈਡੀ। ਤੇ ਚੰਗਾ ਫਿਰ, ਵੀਡੀਓ ਚੰਗੀ ਲੱਗੀ ਆ ਤੇ ਵੇਖ ਲਿਓ, ਨਹੀਂ ਤੇ ਫਿਰ ਆਪਾਂ ਕੀ ਕਹਿ ਸਕਦੇ ਆ। ਧੰਨਵਾਦ ਤੁਹਾਡਾ ਇੱਥੋਂ ਤੱਕ ਦੇਖਣ ਲਈ ਸਾਡੀ ਵੀਡੀਓ।